ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਦੋਸਤੋ, Vaid Buta singh ਚੈਨਲ ਦੇ ਨਾਲ ਜੁੜਨ ਦੇ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਸ ਵੀਰ ਦੇ ਨਾਲ ਜਿਨ੍ਹਾਂ ਨੂੰ ਪਿੱਛੇ ਜੇ ਇੱਕ ਬਾਥਰੂਮ ਦੀ ਇੰਨੀ ਜ਼ਿਆਦਾ ਦਿੱਕਤ ਆ ਗਈ ਸੀ, ਬਾਥਰੂਮ ਦਾ ਬੰਨ ਪੈ ਗਿਆ ਸੀ। ਕਾਫੀ ਡਾਕਟਰਾਂ ਕੋਲ ਗਿਆ ਤੇ ਇਹਨਾਂ ਨੂੰ ਕੋਈ ਰਿਜ਼ਲਟ ਨਹੀਂ ਸੀ ਮਿਲਿਆ। ਜਦੋਂ Vaid Buta singh ਜੀ ਬਾਰੇ ਪਤਾ ਲੱਗਿਆ ਇਹਨਾਂ ਨੂੰ, ਤਾਂ ਉਸ ਤੋਂ ਬਾਅਦ ਇਹਨਾਂ ਦਾ ਇੱਥੋਂ ਟਰੀਟਮੈਂਟ ਹੋਇਆ ਤੇ ਅੱਜ ਬਿਲਕੁਲ ਠੀਕ ਠਾਕ ਨੇ। ਅੱਜ ਕਰਾਵਾਂਗੇ ਤੁਹਾਡੇ ਨਾਲ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਹਾਂਜੀ ਬਾਈ ਜੀ, ਬਿਲਕੁਲ ਠੀਕ ਠਾਕ।
ਹਾਂਜੀ ਬਾਈ ਜੀ, ਆਪਣਾ ਨਾਮ ਦੱਸੋ ਸਰੋਤਿਆਂ ਨੂੰ।
ਹਾਂਜੀ ਬਾਈ ਜੀ, ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਜੀ ਮੈਂ ਬਹੁਤ ਦਵਾਈਆਂ ਖਾਧੀਆਂ।
ਅੱਛਾ ਜੀ।
ਮੇਰਾ ਨਾਮ ਗੁਰਤੇਜ ਸਿੰਘ ਜੀ, ਪਿੰਡ ਧੌਲਾ।
ਗੁਰਤੇਜ ਸਿੰਘ ਜੀ।
ਹਾਂਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ, ਪਹਿਲਾਂ ਮੈਂ ਬਹੁਤ ਦਵਾਈਆਂ ਖਾਧੀਆਂ, ਮੈਥੋਂ ਕਿਤੋਂ ਨਹੀਂ ਠੀਕ ਹੋਇਆ ਜੀ।
ਅੱਛਾ ਜੀ।
ਤੇ ਬਾਈ ਬੂਟਾ ਸਿੰਘ ਜੀ ਨਾਲ ਮਿਲੇ, ਇਹ ਧੰਦੀਵਾਲ ਦਾ, ਤੇ ਇਹਨਾਂ ਤੋਂ ਦਵਾਈ ਮੈਂ ਲੈਤੀ, ਬਿਲਕੁਲ ਹੁਣ ਠੀਕ ਆ ਬਾਈ ਜੀ। ਪਿਸ਼ਾਬ ਦਾ ਬੰਨ ਮੈਨੂੰ ਕੋਈ ਬਿਲਕੁਲ ਠੀਕ ਆ, ਸਾਰਾ ਕੁਝ ਠੀਕ ਠਾਕ ਬਾਈ।
ਤੇ ਮੁੜ ਕੇ ਤਾਂ ਨਹੀਂ ਕੋਈ ਪ੍ਰੋਬਲਮ ਬਾਥਰੂਮ ਦੀ ਦਿੱਕਤ ਪਈ?
ਨਹੀਂ ਨਹੀਂ, ਮੁੜ ਕੇ ਕੋਈ ਪ੍ਰੋਬਲਮ ਨਹੀਂ ਜੀ। ਬਾਈ ਜੀ ਨਾਲ ਮੇਰਾ ਸੰਪਰਕ ਹੋਇਆ ਇੱਥੇ ਆਪਣੇ ਪਿੰਡ ਧੌਲੇ ਤੋਂ ਕੁੜੀ ਨੇ ਕਰਵਾਇਆ ਵੀ ਬਾਈ ਜੀ ਬੂਟਾ ਸਿੰਘ ਜੀ ਨੂੰ ਕੋਈ ਨਾ ਇੱਕ ਵਾਰੀ ਮੇਰੀ ਭੈਣ ਨਾਲ, ਭੈਣ ਦੀ ਲਿਹਾਜ਼ ਸੀਗੀ ਤੇ ਭੈਣਾਂ ਭੈਣਾਂ ਨੇ ਮੇਰੀ ਜਾਨ ਬਚਾਈ, ਤੇ ਕਹਿ ਕੇ ਮੇਰੀ ਭੈਣ ਨੂੰ ਵੀ ਬਾਈ ਜੀ ਨੂੰ ਮੇਰੇ ਕੋਲ ਇੱਕ ਦਿਨ ਤੋਰੋ ਤੇ ਮੈਂ ਬਾਈ ਦਾ ਇਲਾਜ ਆਪੇ ਕਰਵਾਉਂਗੀ।
ਠੀਕ ਹੈ। ਠੀਕ ਹੈ ਬਾਈ ਜੀ, ਠੀਕ ਹੈ। ਉਸ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹੋ।
ਹਾਂ ਉਹ ਹਾਂਜੀ, ਉਹ ਭੈਣ ਦਾ ਮੇਰੀ ਜ਼ਿੰਦਗੀ ਬਚਾਈ, ਮੇਰੀ ਭੈਣ ਦੇ ਨਾਲ ਲਿਹਾਜ਼ ਤੀ ਤੇ ਮੇਰੇ ਭੈਣ ਤੇ ਭੈਣਾਂ ਭੈਣਾਂ ਨੇ ਰਲ ਕੇ ਮੇਰੀ ਜ਼ਿੰਦਗੀ ਬਚਾਈ, ਦੋਨਾਂ ਭੈਣਾਂ ਨੇ।
ਹਾਂ, ਠੀਕ ਹੈ ਜੀ।
ਹਾਂ, ਉਹ ਮੈਂ ਭੈਣ ਦਾ ਗੁਣ ਨਹੀਂ ਭੁੱਲਦਾ ਸਾਰੀ ਜ਼ਿੰਦਗੀ ਜੀ।
ਅੱਛਾ ਬਾਈ ਗੁਰਤੇਜ ਸਿੰਘ ਜੀ, ਅਗਰ ਕਿਸੇ ਨੂੰ ਇਹੀ ਪ੍ਰੋਬਲਮ ਹੋਰ ਹੋਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿਣਾ ਬਾਈ ਜੀ ਬੂਟਾ ਸਿੰਘ ਜੀ ਨੂੰ, ਉਹਨੂੰ ਧੰਦੀਵਾਲ ਦਾ ਬਾਈ ਡਾਕਟਰ ਬੂਟਾ ਸਿੰਘ ਜੀ ਹੈ, ਵੈਦ ਦੇ ਨਾਲ ਇਹਨਾਂ ਦੇ ਨਾਲ ਮਿਲ ਕੇ ਆਪਦਾ ਜ਼ਿੰਦਗੀ ਦਾ ਲਾਭ ਉਠਾਉਣ ਜੀ।
ਠੀਕ ਹੈ ਵੀਰ ਜੀ, ਹਾਂ।
ਹਾਂਜੀ, ਜ਼ਿੰਦਗੀ ਆਪਦੀ ਕਿਹੜਾ ਮੁੱਲ ਮਿਲਣੀ ਹੈ ਜੀ, ਜ਼ਿੰਦਗੀ ਇੱਕ ਵਾਰ ਮਿਲੀ ਹੈ, ਮਹਾਰਾਜ ਨੇ ਸਾਜੀ ਹੈ ਜ਼ਿੰਦਗੀ ਨਾਲ।
ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ।
ਜੇ ਬਾਈ ਜੀ ਦੇ ਨਾਲ ਲੱਗ ਕੇ ਆਪਾਂ ਨੂੰ ਜ਼ਿੰਦਗੀ ਮਿਲਦੀ ਹੈ ਤਾਂ ਕੋਈ ਮਾੜਾ ਕੰਮ ਨਹੀਂ ਹੈਗਾ। ਬਾਈ ਜੀ ਦੇ ਨਾਲ ਸੰਪਰਕ ਕਰੋ।
ਠੀਕ ਹੈ ਵੀਰ ਜੀ। ਠੀਕ ਹੈ ਬਾਈ ਜੀ।
ਹਾਂਜੀ।
ਹਾਂਜੀ ਦੋਸਤੋ, ਜਿੱਦਾਂ ਤੁਸੀਂ ਬਾਈ ਗੁਰਤੇਜ ਸਿੰਘ ਜੀ ਜੋ ਨਗਰ ਧੌਲੇ ਤੋਂ, ਜ਼ਿਲ੍ਹਾ ਬਰਨਾਲਾ ਤੋਂ ਨੇ, ਉਹਨੇ ਜ਼ਬਾਨੀ ਸੁਣਿਆ ਤੇ ਅੱਜ ਬਿਲਕੁਲ ਠੀਕ ਠਾਕ ਨੇ। ਅਗਰ ਕਿਸੇ ਨੂੰ ਇਹੀ ਦਿੱਕਤ ਹੋਰ ਹੁੰਦੀ ਹੈ ਜਾਂ ਕਿਸੇ ਪ੍ਰਕਾਰ ਦਾ ਹੋਰ ਰੋਗ ਹੈ, ਤਾਂ Vaid Buta singh ਜੀ ਦੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਹੋ, ਉਹਨਾਂ ਨੂੰ ਮਿਲ ਸਕਦੇ ਹੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਧੰਨਵਾਦ ਜੀ।